ਬਿਹਾਗੜਾ ਮਹੱਲਾ ਚੌਥਾ। ਜਗ ਸੁਕਿਰਤ ਕੀਰਤ ਨਾਮ ਹੈ ਮੇਰੀ ਜਿੰਦੜੀਏ, ਹਰਿ ਕੀਰਤ ਹਰ ਮਨ ਧਾਰੇ RAM। ਹਰ ਹਰ ਨਾਮ ਪਵਿੱਤ ਹੈ ਮੇਰੀ ਜਿੰਦੜੀਏ, ਜਪ ਹਰ ਹਰ ਨਾਮ ਉਧਾਰੇ RAM। ਸਭ ਕਿਲਬਿਖ ਪਾਪ ਦੁਖ ਕਟਿਆ ਮੇਰੀ ਜਿੰਦੜੀਏ, ਮਲ ਗੁਰਮੁਖ ਨਾਮ ਉਤਾਰੇ RAM। ਵੱਡ ਪੁੰਨੀ ਹਰ ਧਿਆਇਆ ਜਨ ਨਾਨਕ, ਹਮ ਮੂਰਖ ਮੁਗਧ ਨਿਸਤਾਰੇ RAM। ਜੋ ਹਰ ਨਾਮ ਧਿਆਏਂਦੇ ਮੇਰੀ ਜਿੰਦੜੀਏ, ਤਿੰਨਾ ਪੰਚੇ ਬਸਗਤ ਆਏ RAM। ਅੰਤਰ ਨਵ ਨਿਧ ਨਾਮ ਹੈ ਮੇਰੀ ਜਿੰਦੜੀਏ, ਗੁਰ ਸਤਿਗੁਰ ਅਲਖ ਲਖਾਏ RAM। ਗੁਰ ਆਸਾ ਮਨਸਾ ਪੂਰੀਆ ਮੇਰੀ ਜਿੰਦੜੀਏ, ਹਰ ਮਿਲਿਆ ਭੁਖ ਸਭ ਜਾਏ RAM। ਧੁਰ ਮਸਤਕ ਹਰ ਪ੍ਰਭ ਲਿਖਿਆ ਮੇਰੀ ਜਿੰਦੜੀਏ, ਜਨ ਨਾਨਕ ਹਰ ਗੁਣ ਗਾਏ RAM। ਹਮ ਪਾਪੀ ਬਲਵਾਂਚੀਆ ਮੇਰੀ ਜਿੰਦੜੀਏ, ਪਰ ਦੋਹਰੀ ਠੱਗ ਮਾਇਆ RAM। ਵਡਭਾਗੀ ਗੁਰ ਪਾਇਆ ਮੇਰੀ ਜਿੰਦੜੀਏ, ਗੁਰ ਪੂਰੇ ਗਤ ਮਿਤ ਪਾਈ RAM। ਗੁਰ ਅੰਮ੍ਰਿਤ ਹਰ ਮੁਖ ਚੋਇਆ ਮੇਰੀ ਜਿੰਦੜੀਏ, ਫਿਰ ਮਰਦਾ ਬਹੁੜ ਜੀਵਾਇਆ RAM। ਜਨ ਨਾਨਕ ਸਤਿਗੁਰ ਜੋ ਮਿਲੇ ਮੇਰੀ ਜਿੰਦੜੀਏ, ਤਿਨ ਕੇ ਸਭ ਦੁੱਖ ਗਵਾਇਆ RAM। ਅਤਿ ਊਤਮ ਹਰ ਨਾਮ ਹੈ ਮੇਰੀ ਜਿੰਦੜੀਏ, ਜਿਤ ਜਪੀਏ ਪਾਪ ਗਵਾਤੇ RAM।
ਪਤਿਤ ਪਵਿੱਤਰ ਗੁਰ ਹਰ ਕੀਏ ਮੇਰੀ ਜਿੰਦੜੀਏ, ਚਹੁ ਕੁੰਡੀ ਚਹੁ ਜੁਗ ਜਾਤੇ ਰਾਮ। ਹਉਮੈ ਮੈਲ ਸਭ ਉਤਰੀ ਮੇਰੀ ਜਿੰਦੜੀਏ, ਹਰ ਅੰਮ੍ਰਿਤ ਹਰ ਸਰ ਨਾਤੇ ਰਾਮ। ਅਪਰਾਧੀ ਪਾਪੀ ਉਧਰੇ ਮੇਰੀ ਜਿੰਦੜੀਏ, ਜਨ ਨਾਨਕ ਖਿਨ ਹਰ ਰਾਤੇ ਰਾਮ। ਅਪਰਾਧੀ ਪਾਪੀ ਉਧਰੇ ਮੇਰੀ ਜਿੰਦੜੀਏ, ਜਨ ਨਾਨਕ ਖਿਨ ਮਹਿ ਰਾਤੇ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ ਪੰਜ ਸੌ ਉਨਤਾਲੀ ਤੇ ਸੁਭਾਏਮਾਨ ਸ਼ਬਦ ਪੜ੍ਹਿਆ। ਬਿਹਾਗੜਾ ਰਾਗ ਅੰਦਰ ਤੇ ਮਹੱਲਾ ਚੌਥਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਸਤਿਗੁਰਾਂ ਨੇ ਸਮਝਾਉਣਾ ਕੀਤਾ, ਹੇ ਮੇਰੀ ਸੋਹਣੀ ਜਿੰਦੇ, ਪਰਮਾਤਮਾ ਦੀ ਸਿਫਤ ਸਲਾਹ ਕਰਨੀ, ਪਰਮਾਤਮਾ ਦਾ ਨਾਮ ਜਪਣਾ ਜਗਤ ਵਿੱਚ ਸਭ ਤੋਂ ਸ੍ਰੇਸ਼ਟ ਕਰਮ ਹੈ। ਤੂੰ ਵੀ ਪਰਮਾਤਮਾ ਦੀ ਸਿਫਤ ਸਲਾਹ ਕਰਿਆ ਕਰ, ਪਰਮਾਤਮਾ ਦਾ ਨਾਮ ਆਪਣੇ ਮਨ ਵਿੱਚ ਟਿਕਾਈ ਰੱਖ। ਜਗ ਸੋ ਕਿਰਤ ਕੀਰਤ ਨਾਮ ਹੈ ਮੇਰੀ ਜਿੰਦੜੀਏ, ਹਰ ਕੀਰਤ ਹਰ ਮਨ ਧਾਰੇ ਰਾਮ। ਇਹ ਪੰਕਤੀ ਵੀ ਪੜ੍ਹ ਲਈ ਆਪਾਂ, ਅਰਥ ਵੀ ਸਮਝ ਲਿਆ। ਅਗਲੇ ਬੰਦ ਚ ਮਹਾਰਾਜ ਨੇ ਦੱਸਿਆ, ਹਰ ਹਰ ਨਾਮ ਪਵਿੱਤ ਹੈ ਮੇਰੀ ਜਿੰਦੜੀਏ, ਜਪ ਹਰ ਹਰ ਨਾਮ ਉਧਾਰੇ ਰਾਮ। ਹੇ ਮੇਰੀ ਸੋਹਣੀ ਜਿੰਦੇ, ਪਰਮਾਤਮਾ ਦਾ ਨਾਮ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲਾ ਹੈ। ਤੂੰ ਵੀ ਪਰਮਾਤਮਾ ਦਾ ਨਾਮ ਜਪਿਆ ਕਰ। ਨਾਮ ਸੰਸਾਰ ਸਮੁੰਦਰ ਵਿੱਚ ਡੁੱਬਣੋਂ ਬਚਾ ਲੈਂਦਾ ਹੈ। ਜਿੰਦ ਨੂੰ ਸੰਬੋਧਨ ਕੀਤਾ ਮਹਾਰਾਜ ਨੇ, ਅੱਜ ਜਿਹੜਾ ਜੀਵ ਆਤਮਾ। ਫੇਰ ਮਹਾਰਾਜ ਦੱਸਦੇ ਨੇ, ਸਭ ਕਿਲਬਿਖ ਪਾਪ ਦੁੱਖ ਕਟੀਐ ਮੇਰੀ ਜਿੰਦੜੀਏ, ਮਲ ਗੁਰਮੁਖ ਨਾਮ ਉਤਾਰੇ ਰਾਮ। ਗੁਰੂ ਮਹਾਰਾਜ ਕਹਿੰਦੇ ਨੇ, ਹੇ ਮੇਰੀ ਸੋਹਣੀ ਜਿੰਦੇ, ਜਿਸ ਮਨੁੱਖ ਨੇ ਹਰ ਨਾਮ ਸਿਮਰਿਆ, ਉਸ ਨੇ ਆਪਣੇ ਅੰਦਰੋਂ ਸਾਰੇ ਵਿਕਾਰ, ਸਾਰੇ ਪਾਪ, ਸਾਰੇ ਦੁੱਖ ਦੂਰ ਕਰ ਲਏ। ਉਹ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਹਰ ਨਾਮ ਦੀ ਬਰਕਤ ਨਾਲ ਵਿਕਾਰਾਂ ਦੀ ਮੈਲ ਲਾਹ ਲੈਂਦਾ ਹੈ।
ਵੱਡ ਪੁੰਨੀ ਹਰ ਧਿਆਇਆ ਜਨ ਨਾਨਕ, ਹਮ ਮੂਰਖ ਮੁਗਧ ਨਿਸਤਾਰੇ RAM। ਮਹਾਰਾਜ ਕਹਿੰਦੇ, ਹੇ ਦਾਸ ਨਾਨਕ, ਵੱਡੇ ਭਾਗਾਂ ਨਾਲ ਹੀ ਪਰਮਾਤਮਾ ਦਾ ਨਾਮ ਸਿਮਰਿਆ ਜਾ ਸਕਦਾ ਹੈ। ਪਰਮਾਤਮਾ ਦਾ ਨਾਮ ਸਾਡੇ ਵਰਗੇ ਮੂਰਖਾਂ ਨੂੰ, ਮਹਾਮੂਰਖਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਕਿੱਡੀ ਵੱਡੀ ਦਾਤ ਦਿੱਤੀ ਆ ਸਤਿਗੁਰਾਂ ਨੇ ਵੀ ਪਰਮਾਤਮਾ ਦਾ ਨਾਮ ਸਿਮਰ, ਮੂਰਖਾਂ ਦੇ ਮੂਰਖਾਂ ਨੂੰ ਵੀ, ਮੂਰਖ ਤੇ ਮਹਾਮੂਰਖਾਂ ਨੂੰ ਵੀ ਪ੍ਰਭੂ ਪਰਮਾਤਮਾ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ। ਅੱਗੇ ਸਤਿਗੁਰਾਂ ਨੇ ਦੱਸਣਾ ਕੀਤਾ, ਸਮਝਾਉਣਾ ਕੀਤਾ, ਜੋ ਹਰ ਨਾਮ ਧਿਆਏ ਦੇ ਮੇਰੀ ਜਿੰਦੜੀਏ, ਤਿੰਨ ਪੰਚੇ ਤਿੰਨ ਪੰਚੇ ਬਸਗਤ ਆਏ RAM। ਮਹਾਰਾਜ ਕਹਿੰਦੇ, ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਸਿਮਰਦੇ ਰਹਿੰਦੇ ਹਨ, ਉਹ ਕਾਮਦਾਇਕ ਪੰਜੇ ਵੈਰੀ ਉਹਨਾਂ ਦੇ ਵੱਸ ਵਿੱਚ ਆ ਜਾਂਦੇ ਹਨ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਖਤਮ ਨਹੀਂ ਹੁੰਦੇ, ਮਾਰੇ ਨਹੀਂ ਜਾ ਸਕਦੇ, ਕਿਉਂਕਿ ਪ੍ਰਭੂ ਪਰਮਾਤਮਾ ਨੇ ਪੰਜੇ ਤੱਤ ਪਾਏ ਆ ਮਨੁੱਖ ਦੇ ਅੰਦਰ। ਇਹ ਕੰਟਰੋਲ ਵਿੱਚ ਆ ਜਾਂਦੇ ਆ, ਮਨ ਵੱਸ ਵਿੱਚ ਕਰ ਲੈਂਦਾ ਇਹਨਾਂ ਨੂੰ, ਫਿਰ ਆਪਣੇ ਮਨ ਆਪਣੇ ਕੰਟਰੋਲ ਵਿੱਚ ਚਲਾਉਂਦਾ, ਫਿਰ ਇਹਨਾਂ ਨੂੰ ਕਾਬੂ ਕਰ ਲੈਂਦਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਆਮ ਪੰਜਾਬੀ ਭਾਸ਼ਾ 'ਚ ਕਾਬੂ ਕਰ ਲਏ। ਫਿਰ ਇਹਨਾਂ ਪੰਜਾਂ ਤੱਤਾਂ ਨੂੰ ਕਾਬੂ ਕਰ ਲੈਂਦਾ ਮਨ ਗੁਰੂ ਦੇ ਗਿਆਨ ਦੀ ਨੱਥ ਪਾ ਕੇ। ਐਵੇਂ ਨਹੀਂ ਹੁੰਦੇ ਵੱਸ ਵਿੱਚ ਇਹ ਪੰਜੇ, ਗੁਰੂ ਦੇ ਗਿਆਨ ਦੀ ਨੱਥ ਪਾਉਣੀ ਪੈਂਦੀ ਆ ਇਹਨਾਂ ਨੂੰ। ਗੁਰੂ ਦੇ ਗਿਆਨ ਦੀ ਜਿਹਨੇ ਨੱਥ ਪਾ ਲਈ ਇਹਨਾਂ ਪੰਜਾਂ ਤੱਤਾਂ ਨੂੰ, ਫਿਰ ਇਹ ਮਨ ਦੇ ਕੰਟਰੋਲ ਵਿੱਚ ਚੱਲਦੇ ਨੇ। ਜਿਵੇਂ ਟ੍ਰੇਨ ਜਾਂ ਹਵਾਈ ਜਹਾਜ਼ ਜਾਂ ਕਾਰਾਂ ਗੱਡੀਆਂ ਇੱਕ ਚਲਾਉਣ ਵਾਲੇ ਡਰਾਈਵਰ ਦੇ, ਪਾਇਲਟ ਦੇ ਹੱਥ ਵਿੱਚ ਹੁੰਦੀ ਆ, ਉਹ ਸਾਰਾ ਕੰਟਰੋਲ ਉਹਦੇ ਹੱਥ ਵਿੱਚ ਹੁੰਦਾ। ਇਸੇ ਤਰ੍ਹਾਂ ਹੀ ਫਿਰ ਪੰਜੇ ਤੱਤਾਂ ਦਾ ਕੰਟਰੋਲ ਆ ਜਿਹੜਾ ਮਨ ਦੇ ਵੱਸ ਵਿੱਚ ਹੋ ਜਾਏਗਾ। ਹੁਣ ਇਹ ਮਨ ਨੂੰ ਆਪਦੇ ਪਿੱਛੇ ਲਾਈ ਫਿਰਦੇ ਨੇ। ਜਦੋਂ ਗੁਰੂ ਦਾ ਗਿਆਨ ਆ ਗਿਆ, ਫਿਰ ਮਨ ਇਹਨਾਂ ਨੂੰ ਆਪਣੇ ਪਿੱਛੇ ਲਾਊਗਾ, ਫਿਰ ਇਹਨਾਂ ਦੇ ਕਹੇ, ਮਨ ਦੇ ਕਹੇ, ਫਿਰ ਮਨ ਦੇ ਕਹੇ ਅਨੁਸਾਰ ਫਿਰ ਚੱਲਣਗੇ ਇਹ। ਸਤਿਗੁਰਾਂ ਨੇ ਸਮਝਾਉਣਾ ਕੀਤਾ, ਅੰਤਰ ਨਵ ਨਿਧ ਨਾਮ ਹੈ ਮੇਰੀ ਜਿੰਦੜੀਏ, ਗੁਰ ਸਤਿਗੁਰ ਅਲਖ ਲਖਾਏ RAM। ਦੁਨੀਆ ਦੇ ਨੌ ਖਜ਼ਾਨਿਆਂ ਦੀ ਬਰਾਬਰੀ ਕਰਨ ਵਾਲਾ ਹਰ ਨਾਮ ਉਹਨਾਂ ਦੇ ਮਨ ਵਿੱਚ ਆ ਵਸਦਾ ਹੈ। ਹੇ ਮੇਰੀ ਸੋਹਣੀ ਜਿੰਦੇ, ਗੁਰੂ ਉਹਨਾਂ ਨੂੰ ਉਸ ਪਰਮਾਤਮਾ ਦੀ ਸਮਝ ਬਖਸ਼ ਦਿੰਦਾ ਹੈ ਜਿਸ ਤੱਕ ਮਨੁੱਖ ਦੀ ਆਪਣੀ ਸਮਝ ਨਹੀਂ ਪਹੁੰਚ ਸਕਦੀ।
ਗੁਰ ਆਸਾ ਮਨਸਾ ਪੂਰੀਆ ਮੇਰੀ ਜਿੰਦੜੀਏ, ਹਰ ਮਿਲਿਆ ਭੁੱਖ ਸਭ ਜਾਏ RAM। ਹੇ ਮੇਰੀ ਸੋਹਣੀ ਜਿੰਦੇ, ਗੁਰੂ ਨੇ ਜਿਨ੍ਹਾਂ ਮਨੁੱਖਾਂ ਦੀ ਆਸਾ ਤੇ ਮਨ ਦੀ ਮਨ ਦਾ ਫੁਰਨਾ ਪੂਰਾ ਕਰਨ ਕਰ ਦਿੱਤਾ, ਉਹਨਾਂ ਨੂੰ ਪ੍ਰਮਾਤਮਾ ਮਿਲ ਪਿਆ। ਉਹਨਾਂ ਦੀ ਮਾਇਆ ਦੀ ਸਾਰੀ ਭੁੱਖ ਲਹਿ ਜਾਂਦੀ ਹੈ। ਧੁਰ ਮਸਤਕ ਧੁਰ ਮਸਤਕ ਹਰ ਪ੍ਰਭ ਲਿਖਿਆ ਮੇਰੀ ਜਿੰਦੜੀਏ, ਜਨ ਨਾਨਕ ਹਰ ਗੁਣ ਗਾਏ RAM। ਗੁਰੂ ਮਹਾਰਾਜ ਜੀ ਸਮਝਾਉਣਾ ਕਰਦੇ ਨੇ, ਹੇ ਦਾਸ ਨਾਨਕ, ਧੁਰ ਦਰਗਾਹ ਤੋਂ ਪ੍ਰਮਾਤਮਾ ਨੇ ਜਿਸ ਮਨੁੱਖ ਦੇ ਮੱਥੇ ਉੱਤੇ ਸਿਮਰਨ ਦਾ ਲੇਖ ਲਿਖ ਦਿੱਤਾ, ਉਹ ਸਦਾ ਪ੍ਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ ਹੈ। ਹਮ ਪਾਪੀ ਬਲਬਾਂ ਬਲ ਬਾਂਚੀਆ ਮੇਰੀ ਜਿੰਦੜੀਏ, ਹਮ ਪਾਪੀ ਬਲਬਾਂਚੀਆ ਮੇਰੀ ਜਿੰਦੜੀਏ, ਪਰ ਦੋਹਰੀ ਠੱਗ ਮਾਇਆ ਰਾਮ। ਪਰ ਦਰੋਹੀ ਪਰ ਦਰੋਹੀ ਠੱਗ ਮਾਇਆ ਰਾਮ। ਹੇ ਮੇਰੀ ਸੋਹਣੀ ਜਿੰਦੇ, ਅਸੀਂ ਜੀਵ ਪਾਪੀ ਹਾਂ, ਬਲਛਲ ਕਰਨ ਵਾਲੇ ਹਾਂ, ਦੂਜਿਆਂ ਨਾਲ ਦਗਾ ਫਰੇਬ ਕਰਨ ਵਾਲੇ ਹਾਂ, ਮਾਇਆ ਦੀ ਖਾਤਰ ਠੱਗੀਆਂ ਕਰਨ ਵਾਲੇ ਹਾਂ, ਪਰ ਵਡਭਾਗੀ ਗੁਰ ਪਾਇਆ ਮੇਰੀ ਜਿੰਦੜੀਏ, ਗੁਰ ਪੂਰੇ ਗਤ ਮਿਤ ਪਾਈ RAM। ਇੱਥੇ ਹੁਣ ਇਹ ਸਮਝ ਵਿੱਚ ਆਉਂਦੀ ਹੈ ਗੱਲ ਵੀ ਜਿੰਨੇ ਮਰਜ਼ੀ ਅਸੀਂ ਵਿਕਾਰੀ ਸੀ, ਠੱਗ ਸੀ, ਚੋਰ ਸੀ, ਜਦੋਂ ਪ੍ਰਭੂ ਪਰਮਾਤਮਾ ਦਾ ਨਾਮ ਸਿਮਰਨਾ ਸ਼ੁਰੂ ਕੀਤਾ, ਫਿਰ ਜਿਸ ਵਡਭਾਗੇ ਜਿਸ ਵੱਡੇ ਭਾਗਾਂ ਵਾਲੇ ਨੇ ਗੁਰੂ ਲੱਭ ਲਿਆ, ਉਸਨੇ ਪੂਰੇ ਗੁਰੂ ਦੀ ਰਾਹੀਂ ਉੱਚੇ ਆਤਮਿਕ ਜੀਵਨ ਦੀ ਮਰਯਾਦਾ ਹਾਸਲ ਕਰ ਲਈ। ਵੀ ਜੀਵਨ ਸੋਹਣਾ ਬਣ ਗਿਆ, ਵਿਸ਼ੇ ਵਿਕਾਰ ਦੂਰ ਹੋ ਗਏ, ਸੱਚਾ ਸੁੱਚਾ ਜੀਵਨ ਜੀਣ ਲੱਗ ਗਿਆ ਮਨੁੱਖ, ਬੀਬੀ ਆ ਚਾਹੇ ਭਾਈ ਆ, ਜਿਹੜਾ ਗੁਰੂ ਦੇ ਚਰਨੀ ਲੱਗ ਕੇ ਪ੍ਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰਤਾ ਜਿਹਨੇ, ਉਹਦਾ ਜਿੰਨਾ ਵੀ ਮਰਜ਼ੀ ਵਿਕਾਰੀ ਮਨ ਸੀ, ਵਿਕਾਰੀ ਜੀਵਨ ਸੀ, ਉਹ ਸੁਚੱਜਾ ਹੋ ਜਾਂਦਾ। ਫਿਰ ਗੁਰੂ ਨੇ ਸਮਝਾਇਆ, ਮਹਾਰਾਜ ਕਹਿੰਦੇ, ਗੁਰ ਅੰਮ੍ਰਿਤ ਹਰ ਮੁਖ ਚੋਇਆ ਮੇਰੀ ਜਿੰਦੜੀਏ, ਫਿਰ ਮਰਦਾ ਬਹੁੜ ਜੀਵਾਇਆ RAM। ਮਹਾਰਾਜ ਕਹਿੰਦੇ, ਹੇ ਮੇਰੀ ਜਿੰਦੇ, ਜਿਸ ਮਨੁੱਖ ਦੇ ਮੂੰਹ ਵਿੱਚ ਗੁਰੂ ਨੇ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਚੋ ਦਿੱਤਾ, ਉਸ ਆਤਮਿਕ ਮੌਤੇ ਮਰ ਰਹੇ ਮਨੁੱਖ ਨੂੰ ਗੁਰੂ ਨੇ ਮੁੜ ਆਤਮਿਕ ਜੀਵਨ ਬਖਸ਼ ਦਿੱਤਾ। ਜਿਹੜਾ ਆਤਮਿਕ ਜੀਵਨ ਮੌ ਜਿਹੜਾ ਆਤਮਿਕ ਮੌਤੇ ਮਰ ਰਿਹਾ ਸੀ ਨਾ, ਹਰ ਰੋਜ਼ ਝੁਰ ਝੁਰ ਕੇ ਜੀਵਨ ਬਸਰ ਕਰਦਾ ਸੀ, ਵਿਸ਼ਿਆਂ ਵਿਕਾਰਾਂ ਵਿੱਚ ਜ਼ਿੰਦਗੀ ਲੰਘਦੀ ਸੀ ਜਿਹਦੀ, ਫਿਰ ਉਸ ਨੂੰ ਪ੍ਰਭੂ ਪਰਮਾਤਮਾ ਨੇ ਉਹ ਕਾਮਦਿਕਾਂ ਤੋਂ, ਵਿਸ਼ਿਆਂ ਵਿਕਾਰਾਂ ਤੋਂ ਬਚਾ ਕੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜਤਾ ਗੁਰੂ ਨੇ। ਬਸ ਜੀਵਨ ਸਵਰ ਗਿਆ ਫਿਰ। ਜਨ ਨਾਨਕ ਸਤਿਗੁਰ ਜੋ ਮਿਲੇ ਮੇਰੀ ਜਿੰਦੜੀਏ, ਤਿਨ ਕੇ ਸਭ ਦੁੱਖ ਗਵਾਇਆ ਰਾਮ। ਮਹਾਰਾਜ ਕਹਿੰਦੇ, ਹੇ ਦਾਸ ਨਾਨਕ ਸੋਹਣੀ, ਹੇ ਮੇਰੀ ਸੋਹਣੀ ਜਿੰਦੇ, ਜਿਹੜੇ ਮਨੁੱਖ ਗੁਰੂ ਨੂੰ ਮਿਲ ਪਏ, ਗੁਰੂ ਨੇ ਉਹਨਾਂ ਦੇ ਸਾਰੇ ਦੁੱਖ ਦੂਰ ਕਰ ਦਿੱਤੇ। ਕਰਦਾ ਵੀ ਹੈ ਬਿਲਕੁਲ। ਜਿਹੜਾ ਹੁਣ ਆਪਾਂ ਪਾਵਨ ਪਵਿੱਤਰ ਅੰਗ ਛੇ ਸੌ ਅਠਾਈ ਤੇ ਛੇ ਸੌ ਉਨੱਤੀ ਤੇ ਸੁਭਾਏਮਾਨ ਸ਼ਬਦ ਹੁਕਮਨਾਮੇ ਦੇ ਰੂਪ ਵਿੱਚ ਪੜ੍ਹਿਆ, ਉਹਦੇ ਵਿੱਚ ਵੀ ਮਹਾਰਾਜ ਨੇ ਇਹੀ ਦੱਸਿਆ। ਇਹ ਚੌਥੇ ਪਾਤਸ਼ਾਹ ਦੇ ਸ਼ਬਦ, ਇਹ ਪੰਜਵੇਂ ਪਾਤਸ਼ਾਹ ਦਾ, ਸੋਰਠ ਮਹੱਲਾ ਪੰਜਵਾਂ। ਮਹਾਰਾਜ ਨੇ ਇੱਥੇ ਵੀ ਦੱਸਿਆ, ਗੁਰ ਪੂਰਾ ਆਰਾਧੇ ਕਾਰਜ ਸਗਲੇ ਸਾਧੇ। ਜੇ ਭਾਈ ਪੂਰੇ ਗੁਰੂ ਦੀ ਆਰਾਧਨਾ ਜਿਹੜਾ ਮਨੁੱਖ ਕਰਦਾ, ਉਹਦੇ ਕਾਰਜ ਸਾਰੇ ਸਵਰ ਜਾਂਦੇ ਨੇ। ਸਗਲ ਮਨੋਰਥ ਪੂਰੇ ਬਾਜੇ ਅਨਹਦ ਤੂਰੇ। ਜ਼ਿੰਦਗੀ ਵਾਲੇ ਮਨੋਰਥ ਆ ਜਿਹੜੇ, ਉਹ ਪੂਰੇ ਹੋ ਜਾਂਦੇ ਨੇ। ਬਾਜੇ ਹਨ ਬਾਜੇ ਅਨਹਦ ਤੂਰੇ ਦਾ ਮਤਲਬ ਹੀ ਹਿਰਦੇ ਘਰ ਦੇ ਵਿੱਚ ਉਸ ਪ੍ਰਭੂ ਪਰਮਾਤਮਾ ਦੇ ਨਾਮ ਵਾਲਾ ਸਾਜ਼ ਵੱਜਣਾ ਸ਼ੁਰੂ ਹੋ ਜਾਂਦਾ। ਉਹਦੀ ਯਾਦ ਟਿਕ ਜਾਂਦੀ ਹੈ, ਪ੍ਰਭੂ ਪਰਮਾਤਮਾ ਦੇ ਨਾਮ ਦੀ ਯਾਦ ਟਿਕ ਜਾਂਦੀ ਹੈ ਹਿਰਦੇ ਘਰ ਵਿੱਚ। ਫਿਰ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਫਿਰ ਉਹ ਮਨੁੱਖ ਦੀ ਇਹ ਬਿਰਤੀ ਬਣ ਜਾਂਦੀ ਹੈ ਵੀ ਸਭ ਕੁਛ ਮੇਰਾ ਗੁਰੂ ਹੀ ਹੈ। ਗੁਰਬਾਣੀ ਕਹਿੰਦੀ ਹੈ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕੇਹਾ ਕਾੜਾ ਜੀਓ। ਫਿਰ ਮਹਾਰਾਜ ਦੀ ਕਿਰਪਾ ਐਸੀ ਹੁੰਦੀ ਆ ਉਸ ਮਨੁੱਖ ਤੇ, ਫਿਰ ਉਹਨੂੰ ਗੁਰੂ ਹੀ ਸਭ ਕੁਛ ਦਿਖਦਾ। ਗੁਰੂ ਹੀ ਮਾਂ, ਪਿਓ, ਧੀਆਂ, ਪੁੱਤਰ, ਰਿਸ਼ਤੇਦਾਰ, ਸਭ ਕੁਛ ਫਿਰ ਗੁਰੂ ਹੀ ਉਹਨੂੰ ਦਿਸਦਾ। ਰਹਿੰਦਾ ਸੰਸਾਰ ਦੇ ਵਿੱਚ ਹੀ ਆ, ਪਰਿਵਾਰਕ ਦੇ ਵਿੱਚ ਹੀ ਰਹਿਣਾ, ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ, ਪਰ ਉਹਨੂੰ ਇਹ ਉਹਦੀ ਬਿਰਤੀ ਬਣ ਜਾਂਦੀ ਆ ਵੀ ਮੇਰਾ ਸਭ ਕੁਛ ਗੁਰੂ ਹੀ ਹੈ, ਤੇ ਹੈ ਵੀ ਗੁਰੂ ਹੀ। ਕਿਉਂਕਿ ਸਰੀਰ ਕਰਕੇ ਆਪਣੇ ਰਿਸ਼ਤੇ ਹੈ ਧੀਆਂ ਪੁੱਤਰਾਂ ਵਾਲੇ, ਉਹ ਆਪਾਂ ਨਿਭਾਉਣੇ ਨੇ, ਅਸਲ ਜੀਵ ਆਤਮਾ ਦਾ ਸਾਥੀ ਤਾਂ ਗੁਰੂ ਸ਼ਬਦ ਹੀ ਹੈ। ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ ਸੀ, ਸੰਤੋ ਰਾਮ ਜਪਤ ਸੁਖ ਪਾਇਆ। ਹੇ ਸਤਸੰਗੀ ਜਨੋ, ਪ੍ਰਭੂ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਹੀ ਸੁੱਖ ਪ੍ਰਾਪਤ ਹੁੰਦਾ ਹੈ। ਸੰਤ ਅਸਥਾਨ ਬਸੇ ਸੁਖ ਸਹਿਜੇ, ਸੰਤਾਂ ਦੇ ਅਸਥਾਨ ਤੇ ਆ ਕੇ ਜ਼ਿੰਦਗੀ ਸੁਖਮਈ ਹੋ ਜਾਂਦੀ ਹੈ, ਸਹਿਜ ਮਿਲ ਜਾਂਦਾ ਮਨੁੱਖ ਨੂੰ। ਸਗਲੇ ਦੁੱਖ ਮਿਟਾਇਆ, ਸਾਰੇ ਦੁੱਖ ਮਿਟਾ ਦਿੰਦਾ ਗੁਰੂ ਦਾ ਗਿਆਨ। ਫਿਰ ਜਦੋਂ ਸੱਚੀ ਸੰਗਤ ਕਰਦਾ ਨਾ ਮਨੁੱਖ, ਸਤਸੰਗੀ ਹੁੰਦਾ, ਜਦੋਂ ਸਤਸੰਗੀ ਹੋ ਗਿਆ, ਸੱਚੀ ਸੰਗਤ ਕਰਦਾ, ਫਿਰ ਮਹਾਰਾਜ ਨੇ ਦੱਸਿਆ ਸੰਤ ਅਸਥਾਨ ਬਸੇ ਸੁਖ ਸਹਿਜੇ, ਸਗਲੇ ਦੁੱਖ ਮਿਟਾਇਆ, ਫਿਰ ਸਾਰੇ ਦੁੱਖ ਦੂਰ ਹੋ ਜਾਂਦੇ ਨੇ, ਫਿਕਰ ਝੋਰੇ, ਈਰਖਾ ਦਵੈਤ ਖਤਮ ਹੋ ਜਾਂਦੀ ਹੈ। ਰਹਾਉ ਰਹਾਉ ਵਾਲੇ ਬੰਦ ਚ ਮਹਾਰਾਜ ਨੇ ਦੱਸਿਆ ਗੁਰ ਪੂਰੇ ਕੀ ਬਾਣੀ। ਪੂਰੇ ਗੁਰੂ ਦੀ ਬਾਣੀ ਕਿਹੜੀ ਆ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ। ਪੂਰਾ ਪੂਰਾ ਗੁਰੂ ਗ੍ਰੰਥ ਸਾਹਿਬ ਹੀ ਹੈ ਸੱਚੇ ਪਾਤਸ਼ਾਹ। ਬਾਕੀ ਜਿਹੜੇ ਸਰੀਰਕ ਗੁਰੂ ਨੇ ਬਹੁਤ ਸਾਰੀਆਂ ਘਾਟਾਂ ਵਾ, ਜਿਹੜੇ ਸਰੀਰਕ ਗੁਰੂ ਬਣਾਏ ਨੇ ਲੋਕਾਂ ਨੇ, ਗੁਰੂ ਨਾਨਕ ਸਾਹਿਬ ਤੋਂ ਦਸ਼ਮੇਸ਼ ਪਿਤਾ ਤੱਕ, ਇਹਨਾਂ ਨੂੰ ਛੱਡ ਕੇ ਦਸਾਂ ਪਾਤਸ਼ਾਹੀਆਂ ਨੂੰ, ਜਿਹੜੇ ਹੋਰ ਇਸ ਟਾਈਮ ਗੁਰੂ ਬਣਾਏ ਆ, ਉਹਨਾਂ ਵਿੱਚ ਹੋਣਗੀਆਂ ਘਾਟਾਂ ਜ਼ਰੂਰ, ਪਰ ਗੁਰੂ ਗ੍ਰੰਥ ਸਾਹਿਬ ਪੂਰੇ ਪੂਰੇ, ਇਹਨਾਂ ਵਿੱਚ ਕੋਈ ਘਾਟ ਨਹੀਂ। ਇਸ ਪੂਰੇ ਗੁਰੂ ਦੀ ਮਹਾਰਾਜ ਕਹਿੰਦੇ ਸਤ ਤੋਂ ਵਾਹਿਗੁਰੂ ਗੁਰਪੂਰੇ, ਹੇ ਸਤਸੰਗੀ ਜਨੋ, ਗੁਰਮੁਖ ਪਿਆਰਿਓ, ਗੁਰਪੂਰੇ ਕੀ ਬਾਣੀ ਪਾਰ ਬ੍ਰਹਮ ਮਨ ਭਾਣੀ। ਉਹ ਪ੍ਰਭੂ ਪ੍ਰਭੂ ਪਰਮਾਤਮਾ ਦੀ ਬਾਣੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਗੁਰਬਾਣੀ ਦਾ ਫੈਸਲਾ ਹੀ ਹੈ ਨਾ ਵੀ ਧੁਰ ਤੋਂ ਆਈ ਹੈ ਇਹ ਬਾਣੀ, ਕਿਸੇ ਰਾਈਟਰ ਦੀ ਲਿਖਤ ਨਹੀਂ ਹੈਗੀ। ਅਕਾਲ ਪੁਰਖ ਵਾਹਿਗੁਰੂ ਤੋਂ ਬਾਣੀ ਆਈ, ਸਤਿਗੁਰਾਂ ਦੀਆਂ ਰਸਨਾ ਤੇ ਆਈ ਤੇ ਸਤਿਗੁਰਾਂ ਨੇ ਰਸਨਾ ਤੋਂ ਉਚਾਰੀ ਤੇ ਲਿਖ ਕੇ ਦੇਤੀ ਸਾਨੂੰ। ਮਹਾਰਾਜ ਕਹਿੰਦੇ ਨਾ ਪਾਰ ਬ੍ਰਹਮ ਮਨ ਭਾਣੀ, ਉਸ ਪ੍ਰਭੂ ਪਰਮਾਤਮਾ ਦੀ ਬਾਣੀ ਆ ਤੇ ਉਸੇ ਨੂੰ ਬਾਣੀ ਦੇ ਰਾਹੀਂ ਆਪਾਂ ਜਦੋਂ ਉਹਦੇ ਗੁਣ ਗਾਵਾਂਗੇ ਤਾਂ ਉਹੀ ਉਹਨੂੰ ਚੰਗੇ ਲੱਗਦੇ ਨੇ। ਨਾਨਕ ਦਾਸ ਬਖਾਣੀ, ਗੁਰੂ ਨਾਨਕ ਮਹਾਰਾਜ ਕਹਿੰਦੇ ਅਸੀਂ ਨਾਨਕ ਦਾਸ ਨੇ ਸੰਸਾਰ ਵਾਸਤੇ ਇਹ ਪਰੋਸਤੀ। ਨਿਰਮਲ ਅਕਥ ਕਹਾਣੀ, ਇਹ ਨਿਰਮਲ ਅਕਥ ਕਹਾਣੀ ਆ, ਇਹਦੀ ਕਥਾ ਨਹੀਂ ਕੀਤੀ ਜਾ ਸਕਦੀ, ਅਕਥ ਕਹਾਣੀ ਆ, ਹੈ ਨਿਰਮਲ ਸੱਚੀ ਸੁੱਚੀ ਅਕਥ ਕਹਾਣੀ ਹੈ। ਇਹ ਸ਼ਬਦ ਆਪਾਂ ਪੂਰਾ ਦੇਖ ਲਿਆ ਗੁਰੂ ਮਹਾਰਾਜ ਦੀ ਕਿਰਪਾ ਨਾਲ, ਜਿੰਨੀ ਕੁ ਆਪਾਂ ਨੂੰ ਮਹਾਰਾਜ ਵੱਲੋਂ ਸੂਝੀ ਮਿਲੀ ਹੈ।
ਤੇ ਜਿਹੜਾ ਅਗਲਾ ਸ਼ਬਦ ਆਪਾਂ ਕਰ ਰਹੇ ਹਾਂ, ਅਤ ਊਤਮ ਹਰ ਨਾਮ ਹੈ ਮੇਰੀ ਜਿੰਦੜੀਏ, ਜਿਤ ਜਪੀਏ ਪਾਪ ਗਵਾਤੇ ਰਾਮ। ਇੱਥੇ ਵੀ ਇਹੀ ਦੱਸਦੇ ਨੇ ਮਹਾਰਾਜ ਵੀ ਹੇ ਮੇਰੀ ਸੋਹਣੀ ਜਿੰਦੇ, ਪਰਮਾਤਮਾ ਦਾ ਨਾਮ ਬੜਾ ਹੀ ਸ੍ਰੇਸ਼ਟ ਹੈ। ਇਸ ਨਾਮ ਦੇ ਜਪਣ ਨਾਲ ਸਾਰੇ ਪਿਛਲੇ ਪਾਪ ਦੂਰ ਹੋ ਜਾਂਦੇ ਹਨ। ਫਿਰ ਇਹੀ ਕੰਮ ਕਰ ਲੈਣਾ ਚਾਹੀਦਾ ਆਪਾਂ ਨੂੰ। ਆਪਣਾ ਕਾਰੋਬਾਰ ਕਰਦੇ ਹੋਏ, ਸੱਚੀ ਸੁੱਚੀ ਕਿਰਤ ਕਮਾਈ ਕਰਦੇ ਹੋਏ, ਪਰਿਵਾਰਕ ਜ਼ਿੰਮੇਵਾਰੀਆਂ ਸਮਝਦੇ ਹੋਏ ਪ੍ਰਭੂ ਪਰਮਾਤਮਾ ਦਾ ਨਾਮ ਜਪਦੇ ਰਹੀਏ। ਪਰ ਹੋ ਹੋਰ ਕੋਈ ਵੀ ਧਰਮ ਦੇ ਨਾਂ ਤੇ ਕਰਮ ਕਰਨ ਦੀ ਜ਼ਰੂਰਤ ਨਹੀਂ। ਧਰਮ ਦੇ ਨਾਂ ਤੇ ਕਿਸੇ ਵੀ ਕਿਸਮ ਦਾ ਕਰਮ ਕਰਨ ਦੀ ਜ਼ਰੂਰਤ ਨਹੀਂ। ਮਹਾਰਾਜ ਨੇ ਗੁਰਬਾਣੀ 'ਚ ਕਿਹਾ, ਕਰਮ ਧਰਮ ਪਖੰਡ ਜੋ ਦੀਸੇ ਤਿਨ ਜਮ ਜਗਾਤੀ ਲੂਟੇ। ਮਹਾਰਾਜ ਤਾਂ ਰੋਕਦੇ ਨੇ ਵੀ ਧਰਮ ਦੇ ਨਾਂ ਤੇ ਕਰਮ ਨਹੀਂ ਕਰਨਾ ਕੋਈ ਵੀ। ਸਹਿ ਸੁਭਾਏ ਪ੍ਰਭੂ ਪਰਮਾਤਮਾ ਦਾ ਨਾਮ ਜਪਦੇ ਰਹਿਣਾ ਤੇ ਦੁਨੀਆ ਵਿੱਚ ਵਿਚਰਦੇ ਭਲੇ ਦੇ ਕੰਮ ਕਰਨਾ, ਮਨੁੱਖਤਾ ਦੀ ਸੇਵਾ, ਲੋੜਵੰਦ ਦੀ ਮਦਦ, ਗੁਰੂ ਘਰ ਵਿੱਚ ਸੇਵਾਵਾਂ, ਚਾਹ ਪਾਣੀ ਦੀਆਂ, ਝਾੜੂ ਪੋਚੇ ਦੀਆਂ, ਨਾਮ ਬਾਣੀ ਪੜ੍ਹਨੀ ਤੇ ਸੁਣਨੀ, ਕਥਾ ਕੀਰਤਨ ਕਰਨੀ ਤੇ ਸੁਣਨੀ, ਇਹ ਸਾਰੀਆਂ ਸੇਵਾਵਾਂ ਗੁਰੂ ਘਰ ਦੀਆਂ ਹੀ ਨੇ, ਇਹ ਕਰਨੀਆਂ। ਹੋਰ ਕਿਸੇ ਵੀ ਧਰਮ ਦੇ ਨਾਂ ਤੇ ਕਰਮ ਨਹੀਂ ਕਰਨ ਦੀ ਜ਼ਰੂਰਤ। ਮਹਾਰਾਜ ਕਹਿੰਦੇ ਜੇ ਕਰਦੇ ਆ ਫਿਰ ਮਹਾਰਾਜ ਕਹਿੰਦੇ ਤਿੰਨ ਜੰਮ ਜਗਾਤੀ ਲੁੱਟੇ, ਉਹਨਾਂ ਨੂੰ ਫਿਰ ਜਗਤ ਵਾਲੇ ਜਾਮੀ ਘੇਰੀ ਰੱਖਦੇ ਨੇ, ਲੁੱਟੀ ਜਾਂਦੇ ਨੇ। ਧਰਮ ਦੇ ਨਾਂ ਤੇ ਕੋਈ ਕਰਮ ਨਹੀਂ ਕਰਨਾ, ਸਹਿ ਸੁਭਾਏ ਦੁਨੀਆ ਵਿੱਚ ਵਿਚਰਦੇ ਭਲੇ ਦੇ ਕੰਮ ਤੇ ਪਰਮਾਤਮਾ ਦਾ ਨਾਮ, ਬਸ ਇਹੀ ਤੁਹਾਡੇ ਜੀਵਨ ਨੂੰ ਸਵਾਰ ਦੇਗਾ, ਗੁਰੂ ਮਹਾਰਾਜ ਸਮਝਾਉਂਦੇ ਨੇ। ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ, ਅਤ ਊਤਮ ਹਰ ਨਾਮ ਹੈ ਮੇਰੀ ਜਿੰਦੜੀਏ, ਜਿਤ ਜਪੀਏ ਪਾਪ ਗਵਾਤੇ ਰਾਮ। ਪ੍ਰਭੂ ਪ੍ਰਮਾਤਮਾ ਦਾ ਨਾਮ ਜਪਣ ਦੇ ਨਾਲ ਹੀ ਸਾਰੇ ਪਿਛਲੇ ਕੀਤੇ ਹੋਏ ਪਾਪ ਦੂਰ ਹੋ ਜਾਂਦੇ ਹਨ। ਫਿਰ ਪਤਿਤ ਪਵਿੱਤਰ ਗੁਰ ਹਰ ਕੀਏ ਮੇਰੀ ਜਿੰਦੜੀਏ, ਚਹੁ ਕੁੰਡੀ ਚਹੁ ਜੁਗ ਜਾਤੇ ਰਾਮ। ਹੇ ਮੇਰੀ ਸੋਹਣੀ ਜਿੰਦੇ, ਮਹਾਰਾਜ ਕਹਿੰਦੇ ਗੁਰੂ ਨੇ ਹਰ ਨਾਮ ਦੇ ਕੇ ਵਿਕਾਰਾਂ ਵਿੱਚ ਡਿੱਗਿਆਂ ਹੋਇਆਂ ਨੂੰ ਵੀ ਪਵਿੱਤਰ ਬਣਾ ਦਿੱਤਾ। ਉਹ ਸਾਰੇ ਸੰਸਾਰ ਵਿੱਚ ਸਦਾ ਲਈ ਹੀ ਨਾਮਣੇ ਬਣ ਜਾਂਦੇ ਨੇ। ਨਾਮਣੇ ਨਾਮਣੇ ਵਾਲੇ ਨਾਂ ਚੱਲਦਾ ਫਿਰ ਉਹਨਾਂ ਦਾ। ਜਿਵੇਂ ਆਪਾਂ ਇਤਿਹਾਸ ਵੱਲੀ ਨਿਗਾਹ ਮਾਰਦੇ ਹਾਂ, ਖੋਪਰ ਤੜਵਾਉਣ ਵਾਲੇ, ਚਰਖੜੀਆਂ 'ਤੇ ਚੜ੍ਹਨ ਵਾਲੇ, ਬੰਦ ਬੰਦ ਕਟਵਾਉਣ ਵਾਲੇ, ਨੀਹਾਂ ਵਿੱਚ ਖੜ੍ਹਨ ਵਾਲੇ, ਦੇਗਾਂ ਵਿੱਚ ਉਬਲਣ ਵਾਲੇ ਸ਼ਹੀਦ ਸਿੰਘਾਂ ਸਿੰਘਣੀਆਂ ਦਾ ਆਪਾਂ ਨਾਮ ਅਰਦਾਸ 'ਚ ਲੈਂਦੇ ਹਾਂ ਨਾ, ਉਹ ਫਿਰ ਗੁਰੂ ਦੇ ਪਿਆਰਿਆਂ ਦਾ ਨਾਂ ਬਣ ਜਾਂਦਾ ਸੰਸਾਰ ਦੇ ਵਿੱਚ। ਜਿਵੇਂ ਗੁਰੂ ਦਾ ਨਾਮ ਲੈਂਦਾ ਸੰਸਾਰ, ਉਵੇਂ ਫਿਰ ਉਹਨਾਂ ਗੁਰਮੁਖ ਪਿਆਰਿਆਂ ਦਾ, ਸ਼ਹੀਦ ਸਿੰਘਾਂ ਸਿੰਘਣੀਆਂ ਦਾ ਨਾਮ ਵੀ ਲਿਆ ਜਾਂਦਾ। ਨਾਮਣੇ ਵਾਲੇ ਬਣ ਜਾਂਦੇ ਨੇ। ਮਹਾਰਾਜ ਕਹਿੰਦੇ ਉਹਦਾ ਨਾਮ ਹੋ ਜਾਂਦਾ ਜ਼ਿੰਦਗੀ ਸੰਸਾਰ ਦੇ ਵਿੱਚ।
ਫਿਰ ਉਹ ਸਦਾ ਅਮਰ ਰਹਿੰਦੇ ਨੇ। ਇਹਨੂੰ ਅਮਰ ਕਿਹਾ। ਹੋਰ ਸਰੀਰ ਕਰਕੇ ਨਹੀਂ ਅਮਰ ਰਹਿ ਸਕਦਾ ਕੋਈ। ਆਪਣੇ ਗੁਰੂ ਸਾਹਿਬ ਨਾਲੋਂ ਤਾਂ ਨਹੀਂ ਵੱਡਾ ਕੋਈ। ਸਭ ਤੋਂ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ, ਆਪਾਂ ਪੜ੍ਹਦੇ ਹਾਂ ਪੰਕਤੀ। ਇਹਨਾਂ ਤੋਂ ਵੱਡਾ ਤਾਂ ਨਹੀਂ ਪੈਗੰਬਰ ਕੋਈ ਹੋ ਸਕਦਾ। ਵਿਦਵਾਨ ਭਗਤ ਪਿਆਰੇ, ਗੁਰੂ ਜਿੱਡਾ ਕੋਈ ਭਗਤ ਪਿਆਰਾ ਨਹੀਂ ਰੱਬ ਦਾ। ਸਰੀਰ ਕਰਕੇ ਉਹਨਾਂ ਨੂੰ ਵੀ ਸੰਸਾਰ ਤੋਂ ਜਾਣਾ ਪਿਆ। ਅਮਰ ਦਾ ਭਾਵ ਹੈ ਵੀ ਉਹਨਾਂ ਦਾ ਨਾਮ ਸਾਰੀ ਦੁਨੀਆ ਵਿੱਚ ਹੋ ਜਾਂਦਾ ਫਿਰ ਸਾਰੇ ਸੰਸਾਰ 'ਚ। ਇਹਨੂੰ ਅਮਰ ਕਿਹਾ, ਅਮਰ ਹੋ ਗਏ। ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ, ਹਉਮੈ ਮੈਲ ਸਭ ਉਤਰੀ ਮੇਰੀ ਜਿੰਦੜੀਏ। ਇੱਥੇ ਜਿੰਦ ਨੂੰ ਸੰਬੋਧਨ ਕੀਤਾ, ਚੌਥੇ ਪਾਤਸ਼ਾਹ ਦਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਸ਼ਬਦ ਆ ਇਹ। ਮਹਾਰਾਜ ਸੱਚੇ ਪਾਤਸ਼ਾਹ ਜਿੰਦ ਨੂੰ ਸੰਬੋਧਨ ਕਰਕੇ ਗੱਲ ਕਰਦੇ ਨੇ ਵੀ ਹੇ ਜਿੰਦੇ, ਤੂੰ ਆਹ ਕੰਮੇ ਲੱਗ ਜਾ। ਕਿਹੜੇ? ਪ੍ਰਭੂ ਪ੍ਰਮਾਤਮਾ ਦੇ ਨਾਮ ਦੀ ਬੰਦਗੀ ਕਰ। ਹਉਮੈ ਮੈਲ ਸਭ ਉਤਰੀ ਮੇਰੀ ਜਿੰਦੜੀਏ, ਹਰ ਅੰਮ੍ਰਿਤ ਹਰ ਸਰ ਨਾਤੇ ਰਾਮ। ਹੁਣ ਅੰਮ੍ਰਿਤਸਰ ਨਹਾਤੇ ਰਾਮ ਦਾ ਮਤਲਬ ਇੱਕ ਤਾਂ ਰਾਮ ਸਰੋਵਰ ਬਣਿਆ, ਰਾਮਦਾਸ ਸਰੋਵਰ ਬਣਿਆ ਦਰਬਾਰ ਸਾਹਿਬ, ਉੱਥੇ ਆਪਾਂ ਜਾਂਦੇ ਹਾਂ, ਇਸ਼ਨਾਨ ਪਾਣੀ ਕੀਤਾ, ਪ੍ਰਸ਼ਾਦਾ ਪਾਣੀ ਛਕਿਆ, ਵੀ ਉੱਥੇ ਕਥਾ ਕੀਰਤਨ ਦੇ ਨਾਲ ਜੁੜ ਜਾਣਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਨਾ। ਇੱਕ ਜਿਹੜਾ ਆਪਾਂ ਰਾਮਦਾਸ ਸਰੋਵਰ ਦੇ ਵਿੱਚ ਇਸ਼ਨਾਨ ਹਰ ਥਾਂ ਕਰ ਸਕਦੇ ਹਾਂ। ਹੁਣ ਇੱਥੇ ਬੈਠੇ ਵੀ ਆਪਾਂ ਰਾਮਦਾਸ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੇ ਹਾਂ, ਜੇ ਆਪਣੀ ਸੁਰਤ ਸ਼ਬਦ ਨਾਲ ਟੱਚ ਕਰਦੀ ਹੈ ਤਾਂ, ਜੇ ਧਿਆਨ ਨਾਲ ਆਪਾਂ ਗੁਰਬਾਣੀ ਦੀ ਵਿਚਾਰ ਸੁਣ ਰਹੇ ਹਾਂ ਤਾਂ ਆਪਣਾ ਰਾਮਦਾਸ ਸਰੋਵਰ ਦੇ ਵਿੱਚ ਇਸ਼ਨਾਨ ਹੋ ਰਿਹਾ। ਹਉਮੈ ਦੀ ਮੈਲ ਉਤਰ ਜਾਣੀ ਆ। ਮਹਾਰਾਜ ਕਹਿੰਦੇ ਹਉਮੈ ਮੈਲ ਸਭ ਉਤਰੀ ਮੇਰੀ ਜਿੰਦੜੀਏ, ਹਰ ਅੰਮ੍ਰਿਤ ਸਰ ਹਰ ਅੰਮ੍ਰਿਤ ਹਰ ਸਰ ਨਾਤੇ ਰਾਮ। ਇਹ ਨਹਾਉਣਾ ਹੈਗਾ ਵੀ ਗੁਰੂ ਦੇ ਗਿਆਨ ਦੇ ਨਾਲ ਆਪਣੇ ਮਨ ਨੂੰ ਸਾਫ਼ ਕਰ ਲੈਣਾ, ਵਹਿਮ ਭਰਮ ਕਰਮ ਕਾਂਡ ਵਿਸੇ ਵਿਕਾਰ ਮਾੜੀ ਮੱਤ ਦੂਰ ਕਰ ਲੈਣੀ ਆ, ਗੁਰੂ ਦਾ ਗਿਆਨ ਪੱਲੇ ਬੰਨ੍ਹ ਲੈਣਾ। ਇਹ ਰਾਮਦਾਸ ਸਰੋਵਰ ਦੇ ਵਿੱਚ ਇਸ਼ਨਾਨ ਹੋ ਗਿਆ ਜੀਵ ਆਤਮਾ ਦਾ। ਇੱਕ ਆਪਾਂ ਜਦੋਂ ਦਰਬਾਰ ਸਾਹਿਬ ਜਾਂਦੇ, ਰਾਮਦਾਸ ਸਰੋਵਰ ਦੇ ਵਿੱਚ ਸਰੀਰ ਦਾ ਇਸ਼ਨਾਨ ਕਰਦੇ ਹਾਂ। ਸੋ ਮਹਾਰਾਜ ਕਹਿੰਦੇ ਹੇ ਮੇਰੀ ਸੋਹਣੀ ਜਿੰਦੇ, ਜਿਨ੍ਹਾਂ ਮਨੁੱਖਾਂ ਨੇ ਆਤਮਿਕ ਜੀਵਨ ਦੇਣ ਵਾਲੇ ਹਰ ਨਾਮ ਜਲ ਵਿੱਚ, ਹਰ ਨਾਮ ਸਰੋਵਰ ਵਿੱਚ ਇਸ਼ਨਾਨ ਕੀਤਾ, ਉਹਨਾਂ ਦੀ ਹਉਮੈ ਦੀ ਸਾਰੀ ਮੈਲ ਲਹਿ ਜਾਂਦੀ, ਲਹਿ ਗਈ, ਲਹਿ ਜਾਂਦੀ ਹੈ। ਅੱਗੇ ਅਪਰਾਧੀ ਪਾਪੀ ਉਧਰੇ ਮੇਰੀ ਜਿੰਦੜੀਏ, ਜਨ ਨਾਨਕ ਖਿਨ ਹਰ ਰਾਤੇ ਰਾਮ। ਮਹਾਰਾਜ ਕਹਿੰਦੇ ਹੇ ਮੇਰੀ ਜਿੰਦੇ, ਜਿਹੜੇ ਵਿਕਾਰੀ ਤੇ ਪਾਪੀ ਵੀ ਇੱਕ ਖਿੰਨ ਵਾਸਤੇ ਹਰ ਨਾਮ ਰੰਗ ਵਿੱਚ ਰੰਗੇ ਗਏ, ਉਹ ਸੰਸਾਰ ਸਮੁੰਦਰ ਵਿੱਚੋਂ ਡੁੱਬਣੋਂ ਬਚ ਗਏ।
ਅਗਲੇ ਸ਼ਬਦ 'ਚ ਮਹਾਰਾਜ ਦੱਸਦੇ ਨੇ, ਇਹ ਸ਼ਬਦ ਆਪਾਂ ਕੱਲ੍ਹ ਨੂੰ ਕਰਾਂਗੇ, ਹੁਣ ਅਰਦਾਸ ਬੇਨਤੀ ਕਰਦੇ ਹਾਂ ਜੀ। ਅਗਲੇ ਸ਼ਬਦ 'ਚ ਮਹਾਰਾਜ ਦੱਸਣਗੇ ਬਿਹਾਗੜਾ ਮਹੱਲਾ ਚੌਥਾ। ਇਹ ਵੀ ਬਿਹਾਗੜਾ ਰਾਗ ਦੇ ਵਿੱਚ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਾਣੀ ਹੈ। ਇਹ ਆਪਾਂ ਕੱਲ੍ਹ ਨੂੰ ਸ਼ਬਦ ਲਵਾਂਗੇ। ਹੁਣ ਆਪਾਂ ਦੋ ਪੰਕਤੀਆਂ ਗਾਇਨ ਕਰ ਲੈਂਦੇ ਹਾਂ। ਮਹਾਰਾਜ ਕਹਿੰਦੇ ਨਾ, ਹਉ ਬਲਿਹਾਰੀ ਤਿੰਨ ਕੋ ਮੇਰੀ ਜਿੰਦੜੀਏ, ਜਿਨ ਹਰ ਹਰ ਨਾਮ ਅਰਾਧੋ ਰਾਮ। ਮਹਾਰਾਜ ਕਹਿੰਦੇ, ਹੇ ਮੇਰੀ।